ਜੇ ਸ਼ਕਲ ਆ ਗਈ ਫਿਰ ਤਾਂ ਬਹੁਤ ਵਧੀਆ ਹੋਇਆ।
ਇੱਕ ਵਾਰੀ ਮੇਰਾ ਘਰ ਉਹ ਜਾਇਆ ਉਹ।
ਹੈ ਵੀ ਉਦਾਂ ਦੇ ਹੁੰਦੇ ਆ, ਲੰਗੂਰ ਜੇ ਤਾਂ ਹੁੰਦੇ ਆ ਉਹ।
ਘਰ ਜਾ ਕੇ।
ਇਹ ਏਰੀਆ ਹੈਗੀ ਜਿਹੜਾ, ਆਹ ਦੇਖੋ, ਇਹ ਏਰੀਆ ਵੱਲ ਦੇਖਦੇ ਹਾਂ ਅਸੀਂ। ਇੱਥੋਂ ਥਾਣਾ ਜਿਹੜਾ ਹੈਗਾ ਬਿਲਕੁਲ ਗਿਣਤੀ ਦੇ, ਜੇ ਅਸੀਂ ਪੈਦਲ ਕਰੀਏ ਤਾਂ 2 ਮਿੰਟ ਦਾ ਰਸਤਾ ਹੈਗਾ ਵਾ ਔਰ ਬਿਲਕੁਲ ਥਾਣੇ ਦੇ ਲਾਗੇ ਆ। ਇਹ ਜਿਹੜਾ ਰਸਤਾ ਹੈਗਾ ਮਿੱਠੇ ਟਵਾਣੇ ਗੁਰਦੁਆਰੇ ਵਾਲੇ ਪਾਸੇ ਜਾਂਦਾ ਵਾ।
उधर थाने वाले चले गए।
ਇੱਥੇ ਹੀ ਸੀ, ਇੱਥੇ ਹੀ।
ਸੋ ਦੇਖ ਸਕਦੇ ਆ ਕਿ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਮੌਕੇ ਤੇ ਆ ਗਏ ਆ।
ਨਹੀਂ, ਬਾਈਕ ਤੇ ਸੀਗੇ ਉਹ।
ਮੋਟਰਸਾਈਕਲ ਤੇ ਸੀਗੇ?
ਮੋਟਰਸਾਈਕਲ ਤੇ ਸੀ।
ਤੁਸੀਂ ਤੁਰ ਕੇ ਆ ਰਹੇ ਸੀਗੇ?
ਤੁਰ ਕੇ।
ਤੁਸੀਂ ਕਿੱਧਰੋਂ ਆ ਰਹੇ ਸੀ ਤੁਰ ਕੇ?
ਮੈਂ ਉੱਧਰੋਂ ਇੱਧਰੋਂ ਹੀ ਆਈ ਸੀ।
ਜੀ, ਠੀਕ ਆ।
ਹਨਾ, ਮੈਂ ਇੱਧਰ ਮੈਡੀਸਨ ਮਾਰਕੀਟ
ਠੀਕ ਹੈ। ਕੀ ਮਾਤਾ, ਤੁਹਾਡਾ ਨਾਮ ਕੀ ਆ?
ਹਰਜਿੰਦਰ ਕੌਰ। ਪਤਾ ਨਹੀਂ, ਮੈਂ ਤਾਂ ਗੁਰਦੁਆਰੇ ਚੱਲੀ ਸੀ ਹੁਣ, ਮੈਂ ਕਿਹਾ ਚੱਲ ਮੈਂ ਜਾ ਆਉਂਦੀ।
ਅੱਛਾ।
ਉਹ ਇੱਕ ਪਰਸ ਖੋਹ ਕੇ ਲੈ ਗਏ ਇੱਥੋਂ ਹੀ, ਦੋ ਜਣੇ ਸੀ, ਇੱਧਰੋਂ ਇੱਧਰੋਂ ਦੀ ਨਿਕਲ ਕੇ ਆਏ।
ਠੀਕ, ਤੇ ਆਪਣਾ ਇਹ ਚ ਕਿੰਨੇ ਕੁ ਪੈਸੇ ਸੀਗੇ ਉਹਦੇ ਵਿੱਚ?
ਪੈਸੇ ਤਾਂ ਹੁਣ ਮੈਨੂੰ ਧਿਆਨ ਨਹੀਂ, ਮੈਂ ਸਵੇਰੇ ਦਵਾਈ ਵੀ ਲਿਆਂਦੀ ਆ, ਵਿੱਚੇ ਹੀ ਸੀ ਸਾਰਾ ਕੁਝ।
ਤੁਹਾਡਾ ਮੋਬਾਈਲ ਵੀ ਨਾਲ ਲੈ ਗਏ ਆ?
ਵਿੱਚੇ ਹੀ ਆ, ਮੇਰਾ ਵੋਟਰ ਕਾਰਡ ਵੀ ਵਿੱਚੇ ਹੀ ਆ।
ਤੁਹਾਡਾ ਵੋਟਰ ਕਾਰਡ ਵੀ ਆ?
ਵਿੱਚੇ ਹੀ ਆ ਉਹ ਵੀ, ਹੋਰ ਮੈਨੂੰ ਪਤਾ।
ਭਾਜੀ, ਮੈਂ ਇੱਥੇ ਨਿਊਟਰੀ ਕੁਲਚਾ ਬਣਾਉਂਦੇ ਸੀਗੇ, उधर से ना दो बाइक आए, ਆਂਟੀ ਨੂੰ ਨਾ ਕੀ ਕਹਿੰਦੇ ਤੋੜ ਕੇ ਆਂਦੇ ਸੀਗੇ।
ਹਾਂ ਹਾਂ
उन्हें ना खो के ना एकदम से ਨੱਠ गया वो। हम लोग को आवाज मारा, आवाज सुनाई नहीं दिया उनको।
ਅੱਛਾ।
आंटी पीछे से चिल्लाती रह गए, मैं क्या क्या हो गया?
ਹਾਂ ਹਾਂ
ਆਂਟੀ ਕਹਿੰਦੀ ਪਰਸ ਖੋ ਕੇ ਲੈ ਗਿਆ।
ਉਹ ਬੰਦੇ ਜਿਹੜੇ ਤੁਹਾਡੇ ਕੋਲ ਆਏ ਸੀਗੇ?
नहीं, मेरा ਕੋਲ नहीं आए थे कि बस उधर से एकदम जोर से आ गए थे वो।
ਅੱਛਾ, ਤੇਜ਼ ਲੈ ਕੇ ਆਏ ਆ?
ਹਾਂਜੀ, ਤੇਜ਼ ਲੈ ਕੇ ਆਏ ਆ।
ਠੀਕ ਹੈ, ਠੀਕ ਹੈ। ਦੋ ਬੰਦੇ ਸੀਗੇ?
आवाज मारने लग गया उसकी, वो निकल गया, वो पीछे मुड़ के नहीं देखा वो।
ਹੁਣੀ ਥਾਣਾ ਮੁੱਖ ਮੁਨਸ਼ੀ ਥਾਣਾ ਦਾ ਟੈਲੀਫੋਨ ਮੌਸੂਲ ਹੋਇਆ ਕਿ ਮਿੱਠਾ ਟਵਾਣਾ ਗੁਰਦੁਆਰੇ ਦੇ ਕੋਲ ਬਜ਼ੁਰਗ ਦੇ ਨਾਲ ਸਨੈਚਿੰਗ ਹੋਈ ਆ। ਸੋ ਮੌਕਾ ਤੇ ਪਹੁੰਚੇ ਆ, ਮਾਤਾ ਜੀ ਦਾ ਨਾਮ ਪੁੱਛਿਆ ਆ, ਤਾਂ ਜਿਹੜਾ ਸਨੈਚਿੰਗ ਕੀਤੀ ਆ ਹੁਲੀਆ ਪੁੱਛਿਆ ਇਹਨੇ, ਜੋ ਸਮਾਨ ਖੋਇਆ ਉਹਦੇ ਬਾਰੇ ਪੁੱਛਿਆ। ਦੋਸ਼ੀ ਟਰੇਸ ਕਰਨ ਲਈ ਕੈਮਰੇ ਖੰਗਾਲੇ ਜਾਣਗੇ, ਮੋਬਾਈਲ ਟਰੇਸ ਲਗਾਇਆ ਜਾਵੇਗਾ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ।
Thank you.